ਉਹਦਾ ਮਹੰਤ ਨਾਲ ਗੱਲ ਕਰਾਓ ਜੀ, ਜਿਹਦੇ ਵਿੱਚ ਸਾਰੇ ਮੰਤਰੀ ਜਿਹੜੇ ਹੈਗੇ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਇਹਦੀ ਮੋਨੀਟਰਿੰਗ ਕਰਦੇ ਆ ਜੀ। ਹਾਂ, ਇਹ ਸਟੇਟ ਸਰਵੇਲੈਂਸ ਹੈ ਜੀ। ਕੱਲਾ ਕੱਲਾ ਕਰ ਲਓ, ਕੱਲਾ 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 ਕਰੋ। ਇਸੇ ਤਰ੍ਹਾਂ ਡਿਸਟ੍ਰਿਕਟ ਦੇ ਔਰ ਸੈਕਟਰੀਜ਼ ਔਰ ਨੀਚੇ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਜਿੰਨੇ ਸਾਰੇ ਮਹਿਕਮੇ ਆ ਵਾਟਰ ਸਪਲਾਈ ਸੈਨੀਟੇਸ਼ਨ ਦੇ, plus animal husbandry and education ਵਾਲੇ, ਠੀਕ ਹੈ, ਹੋ ਗਿਆ ਜੀ। ਜਿਹੜਾ ਸਾਰਾ ਫਾਲਟ ਹੈ ਨਾ ਜੀ, ਉਹ ਜਿਨ੍ਹਾਂ ਨੇ ਪਾਣੀ ਦੀ ਸਪਲਾਈ ਦੇਣੀ ਹੈ, ਜੋ ਕਿ ਨਗਰ ਨਿਗਮ ਹੈ ਪਟਿਆਲੇ ਦੇ ਵਿੱਚ, ਕਿਤੇ ਮਿਊਨਿਸਪਲ ਕਮੇਟੀ ਹੋ ਸਕਦੀ ਹੈ, ਬਾਕੀ ਜਗ੍ਹਾ ਤੇ ਵੀ ਹੋ ਰਿਹਾ ਪੰਜਾਬ ਦੇ ਵਿੱਚ। ਜੈਤੋ ਦੇ ਵਿੱਚ ਹੈਪੇਟਾਈਟਸ ਏ ਦਾ ਹੋਇਆ, ਨਵੇਂ ਸ਼ਹਿਰ ਚ ਕੋਲਰਾ ਦਾ ਹੋਇਆ, ਹੁਣ ਮੋਹਾਲੀ ਦੇ ਵਿੱਚ ਕੋਲਰਾ ਦਾ ਹੋ ਗਿਆ। ਸੋ ਉਹਦੇ ਚ ਬੇਸਿਕਲੀ ਮੈਂ ਜਿਹੜਾ ਹੈਗਾ ਅਸੀਂ ਇਹ ਪਹਿਲੀ ਵਾਰੀ ਹੈ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਇੰਟਰ ਸੈਕਟੋਰਲ ਕੋਆਰਡੀਨੇਸ਼ਨ, ਉਹਨਾਂ ਨੇ ਮਿਨਿਸਟਰ ਦੇ ਲੈਵਲ ਤੇ ਔਰ ਜਿਹੜੇ ਪ੍ਰਿੰਸੀਪਲ ਸੈਕਟਰੀ ਹੈਗੇ ਆ ਉਹਦੇ ਲੈਵਲ ਤੇ, ਸਿਹਤ ਮਹਿਕਮਾ ਲੀਡ ਡਿਪਾਰਟਮੈਂਟ ਹੈ ਜੀ, ਔਰ ਉਹਦੇ ਵਿੱਚ ਅਰਬਨ ਲੋਕਲ ਬਾਡੀਜ਼ ਜਿਹਦੇ ਵਿੱਚ ਮਿਊਨਿਸਪਲ ਕਮੇਟੀ, ਮਿਊਨਿਸਪਲ ਕਾਰਪੋਰੇਸ਼ਨ, 2 ਨੰਬਰ ਤੇ ਉਹਦੇ 'ਚ ਹੈਗਾ ਜੀ ਜਿਹੜੇ ਤੁਹਾਡੇ ਪੁੱਡਾ ਜਾਂ ਪੀਡੀਏ ਜਾਂ ਗਮਾਡਾ ਜਿਹੜੀਆਂ ਹੈਗੀਆਂ ਉਹ, ਤੀਜੇ ਨੰਬਰ ਤੇ ਜਿਹੜਾ ਤੁਹਾਡਾ ਹੈਗਾ ਇੰਪਰੂਵਮੈਂਟ ਟਰਸਟ, ਔਰ ਇਹਦੇ ਨਾਲ ਨਾਲ ਜਿਹੜੇ ਪਿੰਡਾਂ ਦੇ ਵਿੱਚ ਹੈਗਾ ਜੀ ਉਹ ਹੈਗਾ ਤੁਹਾਡੇ ਵਾਟਰ ਸਪਲਾਈ ਸੈਨੀਟੇਸ਼ਨ ਦਾ ਡਿਪਾਰਟਮੈਂਟ ਹੈ, ਨਾਲ ਬਲਾਕ ਜਿਹੜੇ ਤੁਹਾਡੇ ਰੂਰਲ ਡਿਵੈਲਪਮੈਂਟ ਪੰਚਾਇਤ ਦਾ ਹੈਗਾ। ਇਹਦੇ ਨਾਲ ਐਨੀਮਲ ਹਸਬੈਂਡਰੀ ਨੂੰ ਵੀ ਅਸੀਂ ਜੋੜਿਆ, ਐਜੂਕੇਸ਼ਨ ਡਿਪਾਰਟਮੈਂਟ ਨੂੰ ਇਹਦੇ ਨਾਲ ਜੋੜਿਆ। ਤੇ ਇਹ ਸਾਰੇ ਜਿਹੜੇ ਹੈਗੇ ਆ ਮਹਿਕਮਿਆਂ ਦੀ ਇੱਕ ਸਟੇਟ ਲੈਵਲ ਤੇ ਕੋਆਰਡੀਨੇਸ਼ਨ ਕਮੇਟੀ ਆ, ਉਹਦਾ ਮੋਨੀਟਰਿੰਗ ਸੈੱਲ ਹੈ ਉਹਦਾ। ਇਸੇ ਤਰ੍ਹਾਂ ਹਰ ਡਿਸਟ੍ਰਿਕਟ ਲੈਵਲ ਦੇ ਉੱਤੇ under the chairmanship of the Deputy Commissioner, Civil Surgeon ਔਰ ਇਹਨਾਂ ਬਾਕੀ ਸਾਰੇ ਡਿਪਾਰਟਮੈਂਟਸ ਦੇ ਐਕਸੀਅਨ ਜਾਂ ਈਓ ਜਿਹੜੇ ਹੈਗੇ ਆ ਉਹਦੇ ਮੈਂਬਰ ਆ। ਸੋ ਇੱਕ ਜਿਹੜਾ ਇੰਟਰ ਸੈਕਟੋਰਲ ਕੋਆਰਡੀਨੇਸ਼ਨ ਹੈ। ਹੁਣ ਅਸੀਂ ਨਵਾਂ ਇਹ ਕੀਤਾ ਕਿ ਜਿੱਥੇ ਡਾਇਰੀਆ ਦਾ ਕੇਸ ਆ ਗਿਆ, ਉੱਥੇ immediately alternate source of potable water, ਪੀਣ ਲਈ ਉਹਦਾ ਇੱਕ ਨਵਾਂ ਸੋਰਸ ਜਿਹੜਾ ਕਿ ਪੋਲਿਊਟਡ ਨਾ ਹੋਵੇ। ਨਾਰਮਲ ਜਿਹੜਾ ਵਾਟਰ ਸਪਲਾਈ ਆ ਉਹ ਤੋਂ ਪਾਣੀ ਨਹੀਂ ਪੀਣਾ, ਟੈਂਕਰ ਨਾਲ ਪੋਰਟੇਬਲ ਪਾਣੀ ਟੈਸਟ ਕਰਕੇ ਸਪਲਾਈ ਕਰਦੇ ਆ, ਉਹ ਪੀਣਾ। ਨੰਬਰ 2 ਤੇ ਜਿਹੜਾ ਹੈਗਾ ਵੀ ਉਹ ਮਿਕਸਿੰਗ ਕਿੱਥੇ ਹੋਈ ਆ, ਉਹ ਫਾਲਟ ਕਿੱਥੇ ਆ, ਉਹਨੂੰ ਲੱਭ ਕੇ ਅਸੀਂ ਝਿੱਲ ਵਿੱਚ ਵੀ ਠੀਕ ਕੀਤਾ ਉਹਨੂੰ। ਕੱਲ੍ਹ ਅਸੀਂ ਨਿਊ ਯਾਦਵਿੰਦਰਾ ਕਾਲਜ ਮੈਂ ਖੁਦ ਜਾ ਕੇ ਦੇਖ ਰਿਹਾ ਜੀ, ਸਾਰੇ ਅਫਸਰ ਜਾ ਰਹੇ ਆ ਹਰ ਜਗ੍ਹਾ ਤੇ। ਇਸੇ ਤਰ੍ਹਾਂ ਮੋਹਾਲੀ ਦੇ ਵਿੱਚ ਮੈਂ ਡਿਪਟੀ ਕਮਿਸ਼ਨਰ ਨਾਲ ਇਨ ਟੱਚ ਹੈ, ਫਰੀਦਕੋਟ ਦੇ ਵਿੱਚ ਇਨ ਟੱਚ ਹੈ, ਜਿੱਥੇ ਜਿੱਥੇ ਵੀ ਡਾਇਰੀਆ ਦੇ ਕੇਸਸ ਆਏ ਔਰ ਬਾਕੀ ਸਾਰੇ ਵੀ। ਇਹ ਅਸੀਂ ਜਿਹੜਾ ਹੈਗਾ ਇਹ ਅੰਮ੍ਰਿਤ 2 ਦੇ ਵਿੱਚ ਜਿਹੜੀਆਂ ਸਾਡੀਆਂ ਇੱਕ ਜਿਵੇਂ ਇੱਕ ਐਂਬੂਲੈਂਸ ਹੁੰਦੀ ਹੈ, ਉਹਦੀ ਲਾਈਫ 15 ਸਾਲ ਹੁੰਦੀ ਹੈ। ਜਿਹੜੀ ਸਾਡੀਆਂ ਪਾਣੀ ਦੀਆਂ ਸਪਲਾਈ ਦੀਆਂ ਲਾਈਨਸ ਹੈਗੀਆਂ, ਜਿਹੜੀਆਂ 20-25 ਸਾਲ ਪੁਰਾਣੀਆਂ, ਜਿਨ੍ਹਾਂ ਦੀ ਕੋਈ ਹੁਣ ਬੁਨਿਆਦ ਖਤਮ ਹੋ ਚੁੱਕੀ ਆ, ਉਹ ਅਸੀਂ ਸਾਰੀਆਂ ਨਵੀਆਂ ਲੇ ਕਰਾਂਗੇ ਜੀ। ਉਹਨੂੰ ਟਾਈਮ ਲੱਗੇਗਾ ਥੋੜ੍ਹਾ ਜਿਹਾ, ਬਟ ਅਜੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਤੁਸੀਂ ਕਨੈਕਸ਼ਨ ਲੈਣਾ, ਉਹਨੂੰ ਆਥੋਰਾਈਜ਼ਡ ਜਿਹੜਾ ਤੁਹਾਡਾ ਬੰਦਾ, ਜਿਹੜੀ ਤੁਹਾਡੀ ਅਰਬਨ ਲੋਕਲ ਬਾਡੀ ਆ ਜਾਂ ਰੂਰਲ ਲੋਕਲ ਬਾਡੀ ਆ, ਉਹਨਾਂ ਦਾ ਇੰਜੀਨੀਅਰ ਬੁਲਾ ਕੇ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਉਹਨੂੰ ਠੀਕ ਤਰੀਕੇ ਨਾਲ ਕਨੈਕਸ਼ਨ ਲਓ ਪਾਣੀ ਦਾ। ਉਹ ਕੋਈ ਪ੍ਰਾਈਵੇਟ ਪਲੰਬਰ ਬੁਲਾ ਕੇ ਉਹ ਤੋਂ ਕਨੈਕਸ਼ਨ ਕਰਾ ਲੈਂਦੇ ਆ, ਉੱਥੇ ਲੀਕਿੰਗ ਜੁਆਇੰਟ ਰਹਿ ਜਾਂਦਾ। ਇੱਕ ਤਾਂ ਉਹ ਕਾਰਨ ਹੈ ਜੀ। ਦੂਜਾ ਲੋਕ ਟੁੱਲੂ ਪੰਪ ਯੂਜ਼ ਕਰਦੇ ਆ। ਉਹ ਆਪਣੀ ਸਪਲਾਈ ਜਿਹੜੀ ਹੈਗੀ ਆ, ਮੇਰਾ ਖਿਆਲ ਇਸ ਸਾਲ ਦੇ ਐਂਡ ਤੱਕ ਸ਼ੁਰੂ ਹੋ ਜਾਏਗੀ। 24/7 ਹੋਏਗਾ, ਪੋਜ਼ਿਟਿਵ ਪ੍ਰੈਸ਼ਰ ਹੋਏਗਾ, ਤਾਂ ਇਹ ਜਿਹੜੀਆਂ ਪ੍ਰੋਬਲਮਸ ਆ ਡਾਇਰੀਆ ਦੀਆਂ, ਇਹ ਅਸੀਂ ਓਵਰਕਮ ਕਰ ਸਕਦੇ ਹਾਂ। ਦੇਖੋ, ਪਿਛਲੇ ਹਫਤੇ ਮੈਂ ਸ਼ਨੀਵਾਰ ਨੂੰ ਆਇਆ ਸੀਗਾ। ਉਹ ਇਸ ਕਰਕੇ ਮੇਰੀ ਉਹ ਐਮਰਜੈਂਸੀ ਦੇ ਵਿੱਚ ਵਿਜ਼ਿਟ ਸੀ, ਇਸ ਕਰਕੇ ਸੀ ਕਿ ਪਾਵਰ ਫੇਲਿਅਰ ਹੋਇਆ ਸੀਗਾ ਜੀ। ਪਾਵਰ ਫੇਲਿਅਰ ਜਦੋਂ ਹੋਇਆ, ਉਹਦੇ ਨਾਲ ਨਾ ਬਹੁਤ ਸਾਰੇ ਪੇਸ਼ੈਂਟਸ ਨੂੰ ਜਿਹੜੇ ਲਾਈਫ ਸਪੋਰਟ ਤੇ ਹੁੰਦੇ ਆ, ਚਾਹੇ ਉਹ ਸਾਡੇ ਮਤਲਬ ਕ੍ਰਿਟੀਕਲ ਕੇਅਰ ਜਾਂ ਐਮਰਜੈਂਸੀ ਦੇ ਵਿੱਚ ਹੋਣ ਜਾਂ ਸੁਪਰ ਸਪੈਸ਼ਲਟੀ ਵਿੰਗ ਦੇ ਵਿੱਚ ਹੋਣ ਤੇ ਜਾਂ ਸਾਡੇ ਜਿਹੜੇ MCH ਵਿੱਚ ਕੋਈ ਡਿਲੀਵਰੀ ਹੋ ਰਹੀ ਆ, ਕੋਈ ਸਿਜ਼ੇਰੀਅਨ ਹੋ ਰਿਹਾ ਜਾਂ ਸਰਜਰੀ ਦੇ ਵਿੱਚ ਕੋਈ ਐਮਰਜੈਂਸੀ ਸਰਜਰੀ ਹੋ ਰਹੀ ਆ। ਸੋ ਉੱਥੇ ਅਸੀਂ ਆਪਰੇਸ਼ਨ ਥੀਏਟਰ ਦੇ ਵਿੱਚ ਅਸੀਂ ਮਤਲਬ 1 ਮਿੰਟ ਵਾਸਤੇ ਵੀ ਜਿਹੜਾ ਆਪਰੇਸ਼ਨ ਥੀਏਟਰ ਦੇ ਵਿੱਚ ਆ, ਉਹ ਲਾਈਟ ਦਾ ਜਿਹੜਾ ਅਸੀਂ ਨਾ ਫੇਲਿਅਰ ਟੋਲਰੇਟ ਨਹੀਂ ਕਰ ਸਕਦੇ, ਉਹ ਐਕਸੈਪਟੇਬਲ ਨਹੀਂ ਹੈ। ਸੋ ਉਹਦੇ ਵਾਸਤੇ ਮੈਂ ਸਾਰਾ ਜਿਹੜਾ ਸਾਰੇ ਇਸ਼ੂ ਨੂੰ ਸਟੱਡੀ ਕੀਤਾ, ਸਾਰੇ ਡਿਪਾਰਟਮੈਂਟ ਬੁਲਾਏ, ਚੇਅਰਮੈਨ ਵੀ ਆਏ PSPCL ਤੋਂ, ਡਿਪਟੀ ਕਮਿਸ਼ਨਰ, ਆਪਣੇ ਜਿਹੜੇ ਤੁਹਾਡੇ ਹੈਗੇ ਆ ਮੈਡੀਕਲ ਸੁਪਰਡੈਂਟ, ਹੋਰ ਸਾਰੇ ਇਹਨਾਂ ਦੇ ਜਿਹੜੇ ਫੈਕਲਟੀ ਵਾਲੇ, ਇਲੈਕਟ੍ਰੀਕਲ ਵਿੰਗ ਵਾਲੇ, ਸਾਰਿਆਂ ਨਾਲ ਇੰਟਰੈਕਟ ਕੀਤਾ ਤੇ ਉਹਨੂੰ ਸਟੱਡੀ ਕੀਤਾ ਪ੍ਰੋਬਲਮ ਨੂੰ। ਉਹਦੇ 'ਚ ਇਹ ਸੀਗਾ ਕਿ ਸਾਡੇ ਕੋਲੇ ਬਡੂੰਗਰ ਤੱਕ ਤਾਂ ਦੋ ਲਾਈਨਾਂ ਸੀ ਸਾਡੇ ਕੋਲੇ, ਬਟ ਉਸ ਤੋਂ ਅੱਗੇ ਅੰਡਰਗਰਾਉਂਡ ਇੱਕ ਲਾਈਨ ਆਉਂਦੀ ਸੀ, ਜਿਹੜਾ ਸਾਡਾ ਗ੍ਰਿਡ ਆ, ਜਿਹੜਾ ਰਜਿੰਦਰਾ ਹਸਪਤਾਲ ਦਾ ਗ੍ਰਿਡ ਆ। ਉਹ ਲਾਈਨਾਂ ਮੈਂ ਕਿਹਾ ਸੀ ਡਬਲ ਕਰਾਂਗੇ, ਅੱਜ ਡਬਲ ਹੋ ਗਈ ਹੈ ਜੀ, ਸ਼ੁਰੂਆਤ ਕਰ ਦਿੱਤੀ ਹੈ ਉਹਦੀ ਤੇ ਅਸੀਂ ਉਹਨੂੰ ਟ੍ਰਿਪਲ ਕਰ ਰਹੇ ਹਾਂ ਜੀ। ਤੇਜੀ ਸ਼ਕਤੀ ਵਿਹਾਰ ਤੋਂ ਲੈ ਕੇ ਆਏ ਹਾਂ, ਇਹ ਪੁਰਾਣੇ ਬੱਸ ਸਟੈਂਡ ਤੋਂ ਆਈ ਹੈ। ਤਿੰਨ ਅਲੱਗ-ਅਲੱਗ ਸੋਰਸ ਹੋਣਗੇ ਸਾਡੇ ਕੋਲ ਐਨਰਜੀ ਵਾਲੇ। ਮਤਲਬ ਬਹੁਤ ਰੇਅਰ ਹੋਏਗਾ, ਐਕਸੈਪਸ਼ਨਲ ਹੋਏਗਾ ਕਿ ਸਾਡੀ ਜਿਹੜੀ ਬਿਜਲੀ ਦੀ ਸਪਲਾਈ ਦਾ ਫੇਲਿਅਰ ਹੋ ਜਾਏ। ਤੇ ਜਨਰੇਟਰ ਵੀ ਸਾਡੇ ਕੋਲ ਜਿਹੜੇ ਹੈਗੇ ਆ, ਉਹਨਾਂ ਦਾ ਵੀ ਅਸੀਂ ਸਾਰਾ ਸਿਸਟਮ ਠੀਕ ਕੀਤਾ ਕਿ ਉਹਨਾਂ ਦੀਆਂ ਬੈਟਰੀਆਂ ਨੂੰ ਫਿਕਸ ਕਰਤਾ ਜਾਵੇ, ਵੈਲਡ ਕਰਤਾ ਜਾਵੇ ਔਰ ਉਹਨਾਂ ਦਾ ਇੱਕ ਚੌਕਠਾ ਜਿਹਾ ਬਣਾ ਕੇ ਉਹਨੂੰ ਸਿਕਿਉਰ ਕਰਤਾ ਜਾਵੇ। ਔਰ ਡੀਜ਼ਲ ਸਾਡੇ ਕੋਲੇ ਸਟੋਰਡ ਹੋਣਾ ਚਾਹੀਦਾ ਐਟਲੀਸਟ ਫਾਰ 4-5 ਆਵਰਸ। ਸਾਡੇ ਕੋਲੇ 20 ਜਨਰੇਟਰ ਹੈ, ਉਹ ਵੀ ਅਸੀਂ ਪੂਰਾ ਉਹਦਾ ਵੀ ਬੰਦੋਬਸਤ ਕਰ ਰਹੇ ਹਾਂ। ਸੋ ਇਹ ਮੇਰੀ ਫੋਲੋ ਅਪ ਵਿਜ਼ਿਟ ਹੈ। ਉਹ ਸਾਰਾ ਕੁਝ ਅਸੀਂ ਜਿਹੜਾ ਹੈਗਾ ਉਹਦੇ ਚ ਪਹਿਲੀ ਸਾਡੀ ਪ੍ਰੋਗਰੈਸ ਇਹ ਹੈ ਵੀ ਸਾਡੀ ਜਿਹੜੀ ਹੈ ਗ੍ਰਿਡ ਤੇ ਲਾਈਨ ਡਬਲ ਹੋ ਗਈ ਆ। ਅਗਲੀ ਵਾਲੀ ਦਾ ਜਿਹੜਾ ਹੈਗਾ ਇਹ ਐਸਟੀਮੇਟ ਬਣਾ ਰਹੇ ਆ, ਮੈਨੂੰ ਐਕਸੀਅਨ ਨੇ ਦੱਸਿਆ, ਉਹ ਅਗਲੇ ਹਫਤੇ 'ਚ ਸਾਡੀ ਜਿਹੜਾ ਤੁਹਾਡੇ ਹਸਪੀਟਲ ਜਿੱਥੇ ਸਪਲਾਈ ਦੇਣੀ ਹੈ, ਚਾਹੇ MCH wing ਹੈ, ਆਪਰੇਸ਼ਨ ਥੀਏਟਰ ਹੈ, ਐਮਰਜੈਂਸੀ ਟਰਾਮਾ ਸੈਂਟਰ ਹੈ ਜਾਂ ਸਾਡਾ ਜਿਹੜਾ ਤੁਹਾਡਾ ਮਲਟੀ ਸਪੈਸ਼ਲਟੀ ਵਿੰਗ ਹੈ, ਉੱਥੇ ਤੱਕ ਜਿਹੜੀਆਂ ਲਾਈਨਾਂ ਉਹ ਸਾਰੀਆਂ ਡਬਲ ਹੋ ਗਈਆਂ।
ਸਰ।